ਮਹਾਂਤਰਾਮਦਾਸ ਜੀ ਨੇ ਤੇ ਦੇਰੇ ਦੇ ਜਿਹੜੇ ਸਪੋਕਸਪਰਸਨ ਨੇ ਉਹਨਾਂ ਨੇ ਖੁਲਾਸਾ ਸਾਰਾ ਕਰਤਾ ਇਹਦਾ ਐਂਗਲ ਇੱਕ ਹੋਰ ਹੈ ਬਾਅਦ ਉਸ ਤੋਂ ਤੁਸੀਂ ਬਾਬਾ ਜੀ ਨੇ ਸ਼ਰਧਾ ਨਾਲ ਦੱਸਿਆ ਕਿਉਂਕਿ 100 ਸਾਲ ਤੋਂ ਨੇੜੇ ਮਾੜੀ ਉੱਤੇ ਲੋਕਾ ਸ਼ਰਧਾ ਕੇਂਦਰ ਹੈ ਤੇ ਭਾਈ ਸਾਹਿਬ ਇਹ ਲੀਗਲੀ ਦੱਸਿਆ ਜਦੋਂ ਮੈਂ ਐਂਗਲ ਦੱਸਣ ਲੱਗਾ ਉਹਨੂੰ ਸੁਣ ਕੇ ਸ਼ਾਇਦ ਤੁਹਾਡੇ ਰੌਂਗਟੇ ਨਾ ਖੜੇ ਹੋ ਜਾਣ ਕਿਤੇ ਕਿਉਂਕਿ ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ ਇੱਥੇ ਮੈਨੂੰ ਪਾਰਟੀ ਨਾਲ ਲੈਣਾ ਪੈਣਾ ਮੈਂ ਕੋਈ ਗੁਸਤਾਖੀ ਦੀ ਮਾਫ਼ੀ ਮੰਗ ਲਾ ਪਹਿਲਾਂ ਕਿਉਂਕਿ ਉਹ ਗੱਲ ਖੁੱਲਣੀ ਨਹੀਂ ਹੈ ਜਿਵੇਂ ਕਹਿ ਰਹੇ ਬਈ ਪ੍ਰੈਸ ਕਾਨਫਰੰਸ ਨੇ ਖੁੱਲਣਾ ਹੀ ਨਹੀਂ ਹੈ ਤਾਂ ਕੈਨਵਸ ਵੱਡਾ ਨਹੀਂ ਹੋਣਾ ਜੇ ਮੈਂ ਗੱਲਾਂ ਦੱਸਾਂ ਹੋਇਆ ਕੀ ਕਿ ਸਰਕਾਰ ਅਸੀਂ ਲੈਂਡ ਗ੍ਰੈਬਿੰਗ ਕਹਿੰਦੇ ਆ ਗ੍ਰੈਬਿੰਗ ਮਤਲਬ ਜ਼ਮੀਨ ਖੋਣਾ ਦੱਬਣਾ ਤੇ ਹੜਪਣਾ ਸਰਕਾਰ ਲੈਂਡ ਪੂਲਿੰਗ ਕਹਿ ਕੇ ਸਕੀਮ ਲੈ ਕੇ ਆਈ ਸੀ ਕਮਾਲ ਦੀ ਗੱਲ ਹੈ ਕਿ ਮੈਂ ਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਆ ਅਸੀਂ ਉਹਦੇ ਖਿਲਾਫ ਲੜਾਈ ਲੜੀ ਤਿੰਨ ਧਰਨੇ ਦਿੱਤੇ ਚੌਥਾ ਧਰਨਾ ਪਟਿਆਲਾ ਆਇਆ ਸੀ ਦਾਸ ਦੀ ਵੀ ਜ਼ਿੰਮੇਵਾਰੀ ਸੀ ਉਹਦੇ ਵਿੱਚ ਜਾਤੀ ਪ੍ਰਧਾਨ ਦੀ ਤੇ ਮੇਰੀ ਮੁੱਖ ਜ਼ਿੰਮੇਵਾਰੀ ਸੀ ਚੌਥੇ ਧਰਨੇ ਸਰਕਾਰ ਨੌਕਆਊਟ ਗਰੀ ਹੈ ਤੁਸੀਂ ਸਾਹਮਣੇ ਦੇਖਿਆ ਹੋਣਾ ਕਿ ਉਹ ਸੀ ਵਾਪਸ ਲੈ ਲਈ ਇਹ ਮੈਂ ਦੱਸੂਗਾ ਕਿਉਂ ਕਹਿ ਰਹਾ ਮੈਂ ਗੱਲ ਇਹ ਉਹਦੇ ਵਿੱਚ ਹੋਇਆ ਕਿ ਉਹ ਸੀ ਵਾਪਸ ਜਦੋਂ ਲਈ ਉਹ ਤੋਂ ਪਹਿਲਾਂ ਮੋਰਚਾ ਲਾਨ ਕਰਤਾ ਸੀ ਅਕਾਲੀ ਦਰ ਨੇ ਬਹਾਣੀ ਚ ਚਲੋ ਬਹੁਤ ਗੱਲ ਚ ਨਾ ਜਾਈਏ ਗੱਲ ਨੂੰ ਪਰੇ ਰੱਖੇ ਸਪੋਚੀ ਗੱਲ ਨੂੰ ਸਰਕਾਰ ਨੂੰ ਉਹਨ ਸੋਣ ਚਾਹੀਦਾ ਰੁਪਈਆ ਸਰਕਾਰ ਹੈ ਕਰਪਟ ਤੇ ਇਸ ਨਾਲ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ ਦਾ ਇਕਨੋਮਿਕਲੀ ਤੁਸੀਂ ਦੇਖ ਰਹੇ ਹੋ 25 ਸੂਬਿਆਂ ਚ ਇਸ ਟ੍ਰੈਂਪ ਪੰਜਾਬ ਸਭ ਤੋਂ ਪਿਛਲੇ ਪਾਸੇ ਫਿਰਦਾ ਹੋਰ ਸਰਕਾਰ ਨੇ ਕੀਤਾ ਕੀ ਸੀ ਕਿ ਥੋੜੀ ਜ਼ਮੀਨਾਂ ਦੱਬ ਕੇ ਉਹ ਤੇ ਲੋਨ ਲੈਣਾ ਚਾਹੁੰਦੀ ਸਰਕਾਰ ਤੋਂ ਕੁਝ ਜਿਹੜੇ ਵਾਅਦੇ ਕਰੇ ਪੰਜਾਬ ਦੇ ਲੋਕਾਂ ਨਾਲ ਉਹਦਾ ਡਰਾਮਾ ਕਰ ਲਈ ਮਹੀਨਾ ਸਾਲ ਕੇ ਰਹਿ ਗਿਆ ਉਹਰੇ ਹੁਣ ਉਹ ਤੋਂ ਸਰਕਾਰ ਕੋ ਭੜਾਟ ਹੋਗੀ ਪਾਲਸੀ ਵਾਪਸ ਹੋਗੀ ਸਰਕਾਰ ਦੇ ਰੁਪਈਏ ਹੱਥੇ ਰਹਿ ਨਹੀਂ ਨਾ ਤਾਂ ਇਹ ਹੈਕਾਂ ਦੀ ਪੈਸੇ ਲੈਣ ਲਈ ਬਿਲਡਰ ਦੋ ਲੱਭ ਰਹੇ ਨੇ ਕੇਜਰੀਵਾਲ ਸਾਹਿਬ ਨੂੰ ਤੇ ਨਾ ਸਰਕਾਰ ਨੂੰ ਉੱਪਰ ਦੇ ਕੁਝ ਲੱਭ ਰਿਹਾ ਹੁਣ ਸਰਕਾਰ ਨੇ ਕੀਤਾ ਕੀ ਹੋਇਆ ਕੀ ਇਹ 57 ਦਿਨਾਂ ਦੇ ਵਿੱਚ ਸਰਕਾਰ ਨੂੰ ਪੈਸਾ ਚਾਹੀਦਾ ਹੈ ਸਰਕਾਰ ਨੇ ਪ੍ਰਸ਼ਾਸਨ ਟਾਈਟ ਕੀਤਾ ਤੁਸੀਂ ਜਿੰਨੇ ਵੀ ਇਹ ਜੀ ਕੋਈ ਪੈਂਟਿੰਗ ਮਸਲੇ ਪਈ ਨੇ ਕੋਟਾਂ 'ਚ ਚਾਹੇ ਲੀਗਲ ਇਲਲੀਗਲ ਸਾਰੇ ਢਾਕੇ ਵੇਚ ਕੇ ਰੈਵਨਿਊ ਜਨਰੇਟ ਕਰੋ ਸਰਕਾਰੋ ਕੀ ਅੰਨੀ ਔਰ ਤੁਸੀਂ ਠੰਡੀ ਖੂਈ ਤੇ ਗੁਰਦੁਆਰਾ ਸਾਹਿਬ ਦੀ ਕੰਦ ਢਾਤੀ ਚਲੋ ਲੀਗਲ ਇਲਲੀਗਲ ਬਾਤ ਦੀ ਗੱਲਾਂ ਨੇ ਗੱਲ ਐ ਵੀ ਉੱਥੇ ਜਿਹੜੇ ਮੁਲਾਜ਼ਮ ਗਏ ਆਪ ਸ਼ਬਦ ਬੋਲ ਕੇ ਆਏ ਆਪਣੇ ਉਹਦੇ ਬਾਰੇ ਨਿਸ਼ਾਨ ਸਾਹਿਬ ਬਾਰੇ ਇੱਕ ਮੈਨੂੰ ਵੀਰ ਦਾ ਸ਼ਹਿਰ 'ਚ ਫੋਨ ਆਇਆ ਮੈਨੂੰ ਕਹਿੰਦਾ ਜੀ ਬਾਰਾਜ ਦਾ ਪ੍ਰਕਾਸ਼ਤ ਹੋ ਤਾਂ ਹੈ ਨਹੀਂ ਸੀ ਮੈਂ ਕਹਾ ਵੱਡੇ ਵੀ ਤੈਨੂੰ ਪਤਾ ਹੀ ਨਹੀਂ ਹੈ ਜਦੋਂ ਸਿੰਘਰਦਾਸ ਸੋਧ ਦਿੰਦੇ ਨੇ ਤੇ ਨਿਸ਼ਾਨ ਸਾਹਿਬ ਗੱਡ ਦਿੱਤਾ ਜਾਂਦਾ ਉਹ ਮੁਰਕੇ ਕੋਈ ਉਹਨੂੰ ਪਾਟ ਨਹੀਂ ਸਕਦਾ ਉਹਦੀ ਇੱਕ ਰਵਾਇਤ ਹੈ ਤੇ ਮਰਿਆਦਾ ਹੈ ਉਹਨੇ ਬੇਦਵੀ ਹੋਈ ਇਹ ਸਾਰਾ ਇੰਟਰਕਨੈਕਟ ਹੈ ਕਿ ਪ੍ਰਸ਼ਾਸਨ ਸਾਰੀਆਂ ਜ਼ਮੀਨਾਂ ਨੂੰ ਇਕੱਠਾ ਕਰਕੇ ਕਿਸੇ ਨੂੰ ਥਾਪਰ ਕੋਲ ਵੇਚਣ ਨੂੰ ਫਿਰਦਾ ਕਿਸੇ ਦੇ ਸ਼ੋਰੂਮ ਕੱਟਣ ਨੂੰ ਫਿਰਦਾ ਐਸਸੀਓ ਕੱਟਣ ਨੂੰ ਤੇ ਬੂਥ ਕੱਟਣ ਨੂੰ ਫਿਰਦਾ ਸਾਰਾ ਰੈਵਨਿਊ ਜਨਰੇਟ ਕਰਨਾ ਚਾਹ ਰਹੇ ਨੇ ਲੀਗਲ ਇਲੀਗਲ ਤਰੀਕੇ ਨਾਲ ਸਰਕਾਰ ਅੰਨੀ ਹੋਈ ਫਿਰਦੀ ਹੈ ਇਹ ਵੀ ਭੁੱਲ ਗਏ ਕਿ ਲੋਕਾਂ ਦੀ ਸ਼ਰਧਾ ਦਾ ਕੇਂਦਰ ਕੀ ਹੁੰਦਾ ਬਾਬਰੀ ਮਸਜਿਦ ਢਾਣ ਵਾਲੇ ਬਾਬਰ ਨੂੰ ਅੱਜ ਤੱਕ ਲੋਕ ਭੁੱਲੇ ਨਹੀਂ ਇਸ ਦੇਸ਼ ਦੇ ਵਿੱਚ ਤੇ ਤੁਸੀਂ ਗੁਰਦੁਆਰੇ ਢਾ ਰਹੇ ਹੋ ਇਥੇ ਸ਼ੇਮ ਮੰਦਰ ਟਾਉਨ ਨੂੰ ਫਿਰਦੇ ਨੇ ਦੇਖੋ ਲੋਕਾਂ ਦਾ ਕੀ ਦਾ ਹੁੰਦਾ ਮੈਂ ਬੇਨਤੀ ਕਰਨਾ ਚਾਹੁੰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਰਕਾਰ ਨੂੰ ਕਿ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਨਾ ਕਰੋ ਫਿਰ ਮੁੜ ਕੇ ਦੇਖੋ ਮੈਂ ਨਾ ਤਾਂ ਮੇਰੇ ਇਕੱਲੇ ਗੁਰਦੁਆਰੇ ਲਈ ਗੱਲ ਕਰ ਰਿਹਾ ਨਾ ਮੰਦਰ ਲਈ ਕਰ ਰਿਹਾ ਅਸੀਂ ਸਰਵ ਧਰਮ ਮਿਲਵਰਤਨ ਦੇ ਦੀ ਇੱਕ ਤਰੀਕੇ ਨਾਲ ਲੜਾਈ ਲੜਨਾ ਚਾਹੁੰਦੇ ਆ ਤੇ ਮੈਂ ਜੇ ਇੱਥੇ ਆਇਆ ਕੱਲ ਬਾਬਾ ਜੀ ਮੇਰੀ ਗੱਲ ਹੋਈ ਹੈ ਤਾਂ ਅਸੀਂ ਡਟ ਕੇ ਨਾਲ ਖੜੇ ਆ ਲੀਗਲੀ ਤੌਰ ਤੇ ਕਾਨੂੰਨੀ ਤੌਰ ਤੇ ਜਜ਼ਬਾਤੀ ਤੌਰ ਤੇ ਤੇ ਜ਼ਮੀਨੀ ਤੌਰ ਤੇ ਉਦੋਂ ਵੀ ਜਿੱਦਾਂ ਠੰਡੀ ਖੋਈ ਹੋਇਆ ਸੀ ਉਦੋਂ ਵੀ ਦਰਵਾਰ ਦੀ ਉਸਾਰੀ ਕਰਾ ਕੇ ਆਏ ਸੀ ਉਹ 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 ਬਾਅਦ ਦੀ ਗੱਲ ਹੈ ਤੇ ਤਰੀਕੇ ਨਾਲ ਜਾਂਦੇ ਇੱਕ ਉਹਨਾਂ ਨੇ ਪ੍ਰਸ਼ਾਸਨ ਨੇ ਇੱਕ ਮੁਲਾਜ਼ਮ ਚੰਭਾਇਆ ਹੋਇਆ ਉਹ ਜਿੱਥੇ ਜਾਂਦਾ ਆਪ ਸ਼ਬਦ ਬੋਲਦਾ ਮੈਂ ਫੇਰ ਹੈਰਾਨ ਰਹਿ ਗਿਆ ਕਿ ਇੱਥੇ ਬਾਬਾ ਜੀ ਦੇ ਇੱਥੇ ਜਦ ਆਏ ਨੇ ਤੇ ਮਾੜੀ ਤੇ ਵੀ ਬੜਾ ਮੰਦਾ ਬੋਲ ਕੇ ਮੈਂ ਫੇਰ ਪੁੱਛਿਆ ਬੰਦਾ ਕੌਣ ਸੀ ਇਹ ਬੰਦਾ ਉਹੀ ਜਿਹੜਾ ਉੱਥੇ ਵੀ ਬੇਅਦਬੀ ਭਰੇ ਸ਼ਬਦ ਬੋਲ ਗਏ ਸੀ ਨਿਸ਼ਾਨ ਸਾਹਿਬ ਬਾਰੇ ਚਲੋ ਮੈਂ ਬੜਾ ਇੱਕ ਗੱਲ ਚ ਨਾਣਾ ਚਾਹੁੰਦਾ ਮੈਂ ਤਾਂ ਇਹ ਦੱਸਣਾ ਚਾਹੁੰਦਾ ਕਿ ਸਰਕਾਰ ਇਹ ਸਾਰੀਆਂ ਜ਼ਮੀਨਾਂ ਤੋਂ ਪੈਸਾ ਕੱਢ ਕੇ ਕਿਹਨੇ ਝੂਠੇ ਬੈਹ ਦੇ ਕਿਤੇ ਸੀ ਜਾਂ ਸੱਚੇ ਕਰੇ ਸੀ ਹੁਣ ਉਹਨਾਂ ਉਹਨਾਂ ਤੇ ਨਿਪਾ ਪੋਚੇਗਾ ਨਾ ਚਾਹੁੰਦੀ ਹੈ ਉਹਦੇ ਲਈ ਸਾਰਾ ਡਰਾਮਾ ਚੱਲ ਰਿਹਾ ਤੇ ਰੁਕਣਾ ਨਹੀਂ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਸਾਰੀ ਕਿਸਾਨ ਯੂਨੀਅਨਾਂ ਨੂੰ ਸਾਰੇ ਧਾਰਮਿਕ ਜਥੇਬੰਦਿਆਂ ਨੂੰ ਸਿਆਸੀ ਜਥੇਬੰਦਿਆਂ ਨੂੰ ਇੱਕ ਹੋ ਕੇ ਸਰਕਾਰ ਦੇ ਮਨਸੂਬੇ ਤੇ ਪਾਣੀ ਫੇਰਨਾ ਪੈਣਾ ਕਿਉਂਕਿ ਪੰਜਾਬ ਗੁਰਵਾ ਪੀਰਾਂ ਦੀ ਧਰਤੀ ਹੈ ਇਸ ਧਰਤੀ ਤੇ ਅਜੇ ਤੱਕ ਧਰਨੇ ਦਾ ਤੇ ਕਿਤੇ ਦੰਗੇ ਨਹੀਂ ਹੋਏ ਜਦ ਸਾਰਾ ਦੇਸ਼ ਹੀ ਬਲਦਾ ਹੁੰਦਾ ਤਾਂ ਪੰਜਾਬ ਸ਼ਾਂਤ ਹੁੰਦਾ ਹੈ ਪੰਜਾਬ ਦੇ ਲੋਕ ਗੁਰਵਾ ਪੀਰਾਂ ਦੀ ਪਗੰਬਰਾ ਦੀ ਹਰੇ ਭਾਈਚਾਰ ਦੀ ਧਰਤੀ ਹੈ ਤੇ ਹਰੇ ਭਾਈਚਾਰ ਦਾ ਹਰੇ ਤਿਹਾਰ ਹਰੇ ਗੁਰਪੁਰ ਦਿਵਾਲੀ ਦਸਹਿਰਾ ਮਾਜੀ ਗੁੱਗਾ ਮਾੜੀ ਦੇ ਉੱਥੇ ਸੀ ਤੇ ਨਾਲ ਪਿੰਡਾਂ ਸਵਾਜਪੁਰ ਛੰਡੀ ਦੇ ਕੇ ਆਇਆ ਉਹ ਬਸ ਨੇ ਬਾਗੜ ਜਾਣਾ ਜੀ ਰਾਜਸਥਾਨ ਤੇ ਗੱਲ ਇਹ ਨਹੀਂ ਹੈ ਤੁਸੀਂ ਇਹਨੂੰ ਛੋਟਾ ਨਾ ਸਮਝਿਓ ਤੁਸੀਂ ਹੱਥ ਨਾ ਪਾ ਲਿਓ ਮੈਂ ਫੇਰ ਬੇਨਤੀ ਕਰਨਾ ਚਾਹੁੰਦਾ ਇਹਨੇ ਵੱਡਾ ਮੁੱਦਾ ਬਣ ਜਾਣਾ ਹੈ ਸਰਕਾਰ ਨੂੰ ਭੱਜ ਭੱਜਣ ਨੂੰ ਰਾਣੀ ਥੋੜਾ ਤੇ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੁਣ ਤੱਕ ਅਸੀਂ ਕਿਸੇ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ ਜੇ ਕੋਈ ਮੁਲਾਜ਼ਮਾਂ ਦੇ ਗੁੰਡਾਗਰਦੀ ਦੇ ਭਰੇ ਸ਼ਬਦ ਬੋਲੂਗਾ ਗੁੰਡਾਗਰਦੀ ਦੀ ਕੋਸ਼ਿਸ਼ ਕਰੂਗਾ ਜਿਹਦੇ ਬਾਰੇ ਮੈਂ ਕਹਿ ਰਿਹਾ ਸੁਣ ਰਿਹਾ ਹੋਊਗਾ ਉਹ ਸਮਝਾ ਗਏ ਹੋਣੀ ਕੱਬੇ ਸੁੱਝੇ ਪੁੱਛਦੇ ਹੋ ਕਿ ਕਾਹੇ ਜੇ ਸ਼ਬਦ ਬੋਲਦੇ ਹੋ ਇਹ ਸ਼ਬਦ ਨਹੀਂ ਬੋਲਦੇ ਅਸੀਂ ਅੜਦੇ ਵੀ ਆਂ ਖੜਦੇ ਵੀ ਆ ਤੇ ਲੜਦੇ ਵੀ ਆ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ